ਸੀ ਅੰਦਰ ਸੀ ਝੂਠ ਨਹੀਂ ਬੋਲਣਾ ਅੰਦਰੋਂ ਮੈਂ ਬਾਹਰ ਕੱਢਿਆ ਤੁੰਨੂੰ ਇਹ ਦਾਂਦੇ ਨਹੀਂ ਸਾਨੂੰ ਕਾ ਤੂੰ ਡਰਾਉਣਾ ਤੁਸੀਂ ਔਰ ਇੱਥੇ ਵੱਡੇ ਵੱਡੇ ਨਹੀਂ ਡਰਾ ਸਕੇ ਤੁਸੀਂ ਕੌਣ ਹੁੰਦੇ ਡਰਾਉਣ ਵਾਲੇ ਮੈਨੂੰ ਪਤਾ ਹੈ ਕੀ ਚੱਲ ਰਿਹਾ ਹੈ ਠੀਕ ਹੈ ਗਾ ਇਹ ਕੋ ਕੱਚਾ ਥੋੜੀ ਹੈ ਹਾਂ ਸਸੀਕਾਲ ਆ ਦੋਸਤੋ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਜਿੰਨੇ ਵੀ ਮੇਰਾ ਲਾਈਵ ਵੇਖ ਰਿਹਾ ਸੁਣ ਲਓ ਜਰਾ ਗਿੱਦੜ ਵੇ ਆਲਿਓ ਮੈਂ ਹੁਣ ਇੱਥੇ ਖੜਾ ਆ ਛੱਤਿਆਂ ਨਾਲ ਪਿੰਚ ਹੁਣ ਇੱਕ ਨਵਾਂ ਕੰਮ ਚਲਾ ਲਿਆ ਪੰਜਾਬ ਪੁਲਿਸ ਨੇ ਕਿ ਪੰਜਾਬ ਪੁਲਿਸ ਨੇ ਕਹਿੰਦਾ ਸਾਰਿਆਂ ਨੂੰ ਵੀ ਫੁਲਾਣੇ ਫੁਲਾਣੇ ਦੇ ਘਰੇ ਜਾਓ ਜਿਹੜੇ ਕੋਈ ਸਾਡੇ ਬੰਦੇ ਆ ਉਹਨਾਂ ਨੂੰ ਡਰਾਉਂਦੇ ਫਿਰਦੇ ਆ ਸੋ ਡਰਨਾ ਨਹੀਂ ਹੈ ਕਿਸੇ ਨੇ ਉਹਦੇ ਬਾਹਰ ਚ ਜਾ ਕੇ ਖੜ ਜਾਂਦੇ ਆ ਇਹਨਾਂ ਤੋਂ ਵਾਰੰਟ ਲੈਣੇ ਆ ਜੇ ਕੋਈ ਤੁਹਾਡੇ ਘਰ ਦੀ ਚੈਕਿੰਗ ਕਰਦਾ ਕੋਈ ਵੀ ਪੁਲਿਸ ਵਾਲਾ ਤੁਹਾਡੇ ਘਰ ਦੀ ਚੈਕਿੰਗ ਨਹੀਂ ਕਰ ਸਕਦਾ ਔਰ ਜਿਹੜਾ ਪੁਲਿਸ ਵਾਲਾ ਤੁਹਾਡੇ ਅੰਦਰ ਆਉਂਦਾ ਹੈ ਘਰ ਦੀ ਚੈਕਿੰਗ ਕਰਦਾ ਔਰੀ ਵੀਡੀਓ ਬਣਾਓ ਗੇਟ ਕਰ ਲੋ ਮੰਨ 15 ਮਿੰਟ ਗੇਟ ਨਹੀਂ ਖੋਲਣਾ ਮੈਨੂੰ ਦੱਸਣਾ ਮੈਂ ਉੱਥੇ ਆਉਂਗਾ ਇਹ ਆਪ ਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ ਫਿਰ ਉੱਥੇ ਤਮਾਸ਼ਾ ਕਰਾਂਗੇ ਇਹਨਾਂ ਨੂੰ ਦੱਸਾਂਗੇ ਵੀ ਕਿਸੇ ਦੇ ਘਰੇ ਵੜਨ ਦਾ ਕੀ ਕੰਮ ਹੈ ਕੱਲ੍ਹ ਇਹ ਭਾਰੂ ਪਿੰਡ ਕਿਸੇ ਦੇ ਘਰੇ ਗਏ ਸੀ ਤਾਂ ਇਹਨਾਂ ਨੇ ਲੋਕਾਂ ਦੇ ਅੰਡਰਵੀਅਰ ਤੱਕ ਫਰੋਲਤੇ ਲੇਡੀਜ਼ ਦੇ ਕੱਪੜੇ ਫਰੋਲੇ ਇਹਨਾਂ ਲੋਕਾਂ ਨੇ ਇਹਨਾਂ ਨੂੰ ਸ਼ਰਮ ਨਹੀਂ ਆਈ ਸਾਰਾ ਕੁਝ ਫਰੋਲਤਾ ਕੁਝ ਨਹੀਂ ਮਿਲਿਆ ਬੇਸਿਕਲੀ ਇਹਨਾਂ ਦਾ ਕੰਮ ਹੈ ਕਿ ਰਾਜੇ ਵੜਿੰਗ ਦੇ ਬੰਦਿਆਂ ਨੂੰ ਮਾੜਾ ਮਾੜਾ ਡਰਾ ਦੇਣੇ ਸੋ ਮੇਰਾ ਬੰਦੇ ਨੇ ਨਾ ਡਰਨਾ ਅੱਜ ਤੇ ਨਾ ਕੱਲ ਸੋ ਆ ਹੁਣ ਬਾਈ ਪੁਲਿਸ ਵਾਲਾ ਇੱਥੇ ਖੜਾ ਜਸਵਿੰਦਰ ਸਿੰਘ ਆ ਤੁਹਾਨੂੰ ਫੋਟੋ ਦਿਖਾਉਣੇ ਇਹ ਭਿੰਦਰ ਸਿੰਘ ਛੱਤਿਆਣੇ ਦੇ ਘਰੇ ਦਰਵਾਜ਼ੇ 'ਚ ਖੜਾ ਮੈਂ ਪੁੱਛਿਆ ਬਾਈ ਕਿਵੇਂ ਆਏ ਅਖੇ ਮਾਈ ਹੁਈ ਆਇਆ ਮੈਂ ਤਾਂ ਨਾ ਨਾ ਗਲੀ 'ਚ ਨਹੀਂ ਸੀ ਅੰਦਰ ਸੀ ਝੂਠ ਨਹੀਂ ਬੋਲਣਾ ਅੰਦਰੋਂ ਮੈਂ ਉਹਨਾਂ ਬਾਹਰ ਕੱਢਿਆ ਤੁਹਾਨੂੰ ਐ ਸੱਚੋ ਇਹ ਸੇ ਸਾਬ ਅਸੀਂ ਤੁਹਾਡੀ ਵਰਦੀ ਦੀ ਇੱਜ਼ਤ ਕਰਦੇ ਹਾਂ ਪਰ ਗਲਤ ਕੰਮ ਨਹੀਂ ਤੁਸੀਂ ਅੰਦਰ ਇਸ ਗਲੀ ਚ ਬਾਰਜ ਖੜੇ ਹੋre ਅੰਦਰ ਕੀ ਕਰ ਰਹੇ ਹੋ ਸੋ ਇਹ ਬਿਲਕੁਲ ਨਹੀਂ ਚੱਲੂਗਾ ਔਰ ਮੇਰੀ ਡੀਐਸਪੀ ਸਾਹਿਬ ਨੂੰ ਤੇ ਪੁਲਿਸ ਨੂੰ ਹਦਾਇਤ ਹੈ ਐਦਾਂ ਕੰਮ ਤੁਸੀਂ ਕਰੋਗੇ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਤੁਹਾਡੇ ਖਿਲਾਫ ਲਿਖਾਂਗੇ ਉਹਨਾਂ ਦੇ ਤਾਂ ਜਾਂਦੇ ਨਹੀਂ ਸਾਨੂੰ ਕਾਦੋ ਡਰਾਉਣੇ ਹੋ ਤੁਸੀਂ ਔਰ ਇੱਥੇ ਵੱਡੇ ਵੱਡੇ ਨਹੀਂ ਡਰਾ ਸਕਦੇ ਤੁਸੀਂ ਕੌਣ ਨੂੰ ਡਰਾਉਣ ਵਾਲੇ ਸੋ ਮੇਰੀ ਬੇਨਤੀ ਹੈ ਜਸਵਿੰਦਰ ਸਿੰਘ ਜੀ ਆਪ ਦਾ ਜਾਓ ਥੋੜਾ ਕੋਈ ਵਾਰੰਟ ਹੈਗਾ ਉਹ ਵੀ ਕਰੇ ਗਈ ਸੀ ਨਾ ਫਿਰ ਨਾ ਨਾ ਹੁਣ ਨਹੀਂ ਜਾਣਾ ਕਿਸੇ ਦੇ ਕੋਲ ਜਾਂਦੇ ਨਹੀਂ ਹਾਂ ਥੈਂਕ ਯੂ ਕੋਈ ਤੁਹਾਡੇ ਨਾਲ ਰੌਲਾ ਨਹੀਂ ਪਰ ਬਿਲਕੁਲ ਆਦੇ ਅਫਸਰ ਨੂੰ ਕਹੋ ਫਿਰ ਮੈਂ ਕਿਹਾ ਤੁਸੀਂ ਅਸੀਂ ਇੱਜ਼ਤ ਕਰਦੇ ਹਾਂ ਤੁਹਾਡੀ ਪਰ ਸਾਨੂੰ ਵਾਰੰਟ ਦਿਖਾਓ ਤੇ ਅੰਦਰ ਜਾਓ ਜਿਹੜਾ ਜੀ ਕਰਦਾ ਧਗੜ ਧਗੜ ਸਾਡੇ ਬੰਦਿਆਂ ਦੇ ਘਰੇ ਵੱਟ ਜਾਂਦਾ ਬਿਲਕੁਲ ਨਹੀਂ ਜਾਂਦੇ ਨਾ ਗਲਤ ਸੋ ਬਾਈ ਜੀ ਕਾਇਮ ਰਹੋ ਸਾਰੇ ਜਣੇ ਆ ساری ਰਾਤ ਜਾਗੂਗਾ ਜਿੱਥੇ ਕਹੂੰਗੇ ਆਉਂਗਾ ਪਰਵਾਹ ਨਹੀਂ ਕਰਨੀ ਮੈਂ ਤੁਹਾਡੇ ਨਾਲ ਖੜਾ ਹਾਂ ਇਹ ਐਵੇਂ ਵਰਦੀ ਵਾਲਾ ਬੰਦਾ ਵੇਖ ਕੇ ਡਰੋਂ ਲੱਗ ਪੈਂਦੇ ਜਦੋਂ ਆਪਾਂ ਕੋਈ ਕ੍ਰਾਈਮ ਨਹੀਂ ਕੀਤਾ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ ਤੇ ਆਪਾਂ ਨੂੰ ਕੌਣ ਹੁੰਦਾ ਡਰੋਂ ਵਾਲਾ ਸੋ ਤਕੜੇ ਰਹੋ ਦੱਬ ਕੇ ਰਹੋ ਇਹ ਬੁਖਲਾਟ ਹੈ ਸਰਕਾਰ ਦੀ ਹਾਰ ਰਹੀ ਹੈ ਧੰਨਵਾਦ